ਜੀ, ਮੇਰੇ ਲਈ ਬੜੀ ਖੁਸ਼ੀ ਤੇ ਮਾਣ ਵਾਲੀ ਗੱਲ ਆ ਕਿ ਅੱਜ ਅਸੀਂ ਜ਼ਿਲ੍ਹਾ ਪਠਾਨਕੋਟ ਵਿੱਚ ਜਿਹੜਾ 79ਵਾਂ ਪੂਰਾ ਦੇਸ਼ ਆਜ਼ਾਦੀ ਦਿਹਾੜਾ ਮਨਾ ਰਿਹਾ, ਅਸੀਂ ਪਹੁੰਚੇ, ਸ਼ਿਰਕਤ ਕੀਤੀ ਆ। ਤੇ ਮੈਂ ਸਾਰਿਆਂ ਨੂੰ ਇਸ ਮੌਕੇ ਤੇ ਪਠਾਨਕੋਟ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਤੇ ਦੇਸ਼ ਦੇ ਜਿਹੜੇ ਬਾਹਰ ਸਾਡੇ ਇੰਡੀਅਨ ਵਸਦੇ ਨੇ, ਭਾਰਤੀ ਲੋਕ ਵਸਦੇ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ, ਮੁਬਾਰਕਬਾਦ ਦਿੰਦੇ ਆ। ਤੇ ਅੱਜ ਦੇ ਦਿਨ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੇ ਹੋਏ, ਯਾਦ ਕਰਦੇ ਹੋਏ, ਉਹਨਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਪੂਰਾ ਦਿਨ, ਅਸੀਂ ਪੂਰਾ ਦੇਸ਼ ਬੜੇ ਚਾਵਾਂ ਨਾਲ ਅਸੀਂ ਮਨਾ ਰਹੇ ਹਾਂ ਜੀ। ਜੀ।
ਸਰ, ਆਜ਼ਾਦੀ ਦੀ ਫਿਜ਼ਾ ਦੇ ਵਿੱਚ ਅਸੀਂ ਸਾਹ ਤਾਂ ਲੈ ਰਹੇ ਹਾਂ, ਪਰ ਜੇਕਰ ਜ਼ਿਲ੍ਹਾ ਪਠਾਨਕੋਟ ਦੀ ਗੱਲ ਕਰੀਏ, ਖਾਸ ਕਰ ਪਠਾਨਕੋਟ ਹਲਕੇ ਦੀ ਗੱਲ ਕਰੀਏ, ਤਾਂ ਵਿਕਾਸ ਪੱਖੋਂ ਜਿਹੜਾ ਇਹਨਾਂ 5 ਸਾਲਾਂ ਵਿੱਚ ਸੱਖਣਾ ਹੀ ਰਿਹਾ ਆ। ਅੱਜ ਤੱਕ ਇੱਥੇ ਕੋਈ ਡਿਵੈਲਪਮੈਂਟ ਨਹੀਂ ਹੋ ਪਾਈ।
ਨਹੀਂ, ਕੋਈ ਇਦਾਂ ਦੀ ਕੋਈ ਗੱਲ ਨਹੀਂ। ਦੇਖੋ, ਜਦੋਂ ਦੀ punjab ਵਿੱਚ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਲੋਕਾਂ ਨੇ ਇੱਕ ਬਹੁਤ ਵੱਡਾ ਮੈਂਡੇਟ ਦੇ ਕੇ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਨੇ ਤੇ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੀ ਉਹ ਦਿਨ ਰਾਤ ਤਨਦੇਹੀ ਨਾਲ punjab ਦੀ ਸੇਵਾ ਲਈ ਲੱਗੇ ਹੋਏ ਨੇ ਤੇ ਮੈਨੂੰ ਨਹੀਂ ਲੱਗਦਾ ਕੋਈ ਇਦਾਂ ਦੀ ਕੋਈ ਉਹਨਾਂ ਵੱਲੋਂ ਕੋਈ ਕਮੀ ਪੇਸ਼ੀ ਰਹਿ ਗਈ ਆ। ਜੇ ਕੋਈ ਲੱਗਦਾ ਤਾਂ ਅਸੀਂ ਜ਼ਰੂਰ ਆਪਾਂ ਇੱਕ ਵਾਰੀ ਆਪਾਂ ਆ ਕੇ ਪੂਰੇ ਲੋਕਲ ਟੀਮ ਨਾਲ, ਲੀਡਰਸ ਨਾਲ ਆਪਾਂ ਗੱਲ ਕਰ ਲਾਂਗੇ, ਜਿਹੜੀ ਕਮੀਆਂ ਪੇਸ਼ੀ ਹੈਗੀਆਂ, ਜੇ ਕੋਈ ਹੈਗੀ ਕੋਈ ਦਿੱਕਤ ਆਪਾਂ ਕਰ ਲਾਂਗੇ ਜੀ।
ਸਰ, ਬੇਸਿਕਲੀ ਲੋਕਾਂ ਦਾ ਕਹਿਣਾ ਇਹ ਹੈ ਕਿ ਪਠਾਨਕੋਟ ਜਿਹੜਾ ਹਲਕਾ, ਉੱਥੇ ਵਿਧਾਇਕ ਜਿਹੜੇ ਬੀਜੇਪੀ ਦੇ ਨੇ, ਜਿਹੜੀ ਨਿਗਮ ਹੈਗੀ ਉਹ 'ਚ ਕਾਂਗਰਸ ਬੈਠੀ ਹੈ, ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਹੈ, ਤਾਂ ਕਰਕੇ ਸ਼ਾਇਦ ਜਿਹੜਾ ਇਹਦੇ ਨਾਲ ਫਰਕ ਪਿਆ।
ਨਹੀਂ, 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 ਦੇਖੋ, ਇਦਾਂ ਦੀ ਕੋਈ ਗੱਲ ਨਹੀਂ ਹੁੰਦੀ। ਮੈਂ ਤੁਹਾਨੂੰ ਬੜੀ ਪ੍ਰੈਕਟੀਕਲ ਗੱਲ ਦੱਸਦਾ, ਜਦੋਂ ਕੋਈ ਪਿੰਡ ਦਾ ਸਰਪੰਚ ਵੀ ਬਣ ਜਾਂਦਾ, ਉਹ ਸਾਰਿਆਂ ਦਾ ਸਾਂਝਾ ਹੁੰਦਾ, ਚਾਹੇ ਉਹਨੂੰ ਵੋਟ ਪਾਈ ਕਿ ਨਹੀਂ ਪਾਈ। ਇਸੇ ਤਰ੍ਹਾਂ ਹੀ ਸਾਡੇ ਸੀਐਮ ਸਾਹਿਬ ਦੀ ਸੋਚ ਆ, ਜੇ ਉਹ punjab ਦੇ ਮੁੱਖ ਮੰਤਰੀ, ਉਹ ਸਾਰੇ ਹਲਕਿਆਂ ਦੇ, 117 ਹਲਕਿਆਂ ਦੇ ਮੁੱਖ ਮੰਤਰੀ ਆ, ਤੇ ਉਹਨਾਂ ਦੇ ਮਨ 'ਚ ਕੋਈ ਇਦਾਂ ਦੀ ਨਹੀਂ ਹੈਗੀ, ਕੋਈ ਇਦਾਂ ਦੀ ਆਪਾਂ ਕੋਈ ਪਾਰਸ਼ੈਲਿਟੀ ਕਰੀਏ। ਸਾਰਿਆਂ ਨੂੰ ਇੱਕ ਅੱਖ ਨਾਲ ਦੇਖਦੇ ਨੇ ਤੇ ਜ਼ਰੂਰ ਅੱਗੇ ਆਉਣ ਵਾਲੇ ਸਮੇਂ ਤੁਹਾਨੂੰ ਵਧੀਆ ਰਿਜ਼ਲਟ ਦਿਖਣਗੇ ਜੀ। ਧੰਨਵਾਦ।
ਬਹੁਤ ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਮਾਣ ਦੀ ਗੱਲ ਹੈ। ਸਾਡੇ ਹੁਣੇ ਡਾਕਟਰ ਰਵਜੋਤ ਜੀ, ਕੈਬਨਿਟ ਮੰਤਰੀ, ਉਹ ਵੀ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਆਏ ਸੀਗੇ, ਉਹਨਾਂ ਨੇ ਫਲੈਗ ਹੋਸਟ ਕੀਤਾ ਹੈ। ਸਾਡੇ ਡਿਸਟ੍ਰਿਕਟ ਪਠਾਨਕੋਟ ਵਾਸਤੇ ਬਹੁਤ ਮਾਣ ਦੀ ਗੱਲ ਹੈਗੀ ਹੈ। ਆਬਵੀਅਸਲੀ ਖੁਸ਼ੀ ਦਾ ਮੌਕਾ ਹੈ, ਲੇਕਿਨ ਉਸ ਦੇ ਨਾਲ ਨਾਲ ਮੈਂ ਸਾਰਿਆਂ ਨੂੰ ਇਹ ਵੀ ਅਪੀਲ ਕਰਦਾ ਹਾਂ ਕਿ ਜੋ ਲੋਕਾਂ ਨੇ, ਜਿਨ੍ਹਾਂ ਸ਼ਹੀਦਾਂ ਨੇ ਸਾਨੂੰ ਇਹ ਆਜ਼ਾਦੀ ਦਿਲਾਈ ਹੈ, ਸਾਨੂੰ ਉਹਨਾਂ ਨੂੰ ਵੀ ਯਾਦ ਰੱਖਣਾ ਚਾਹੀਦਾ ਹੈ, ਉਹਨਾਂ ਨੂੰ ਵੀ ਮਾਨ ਸਨਮਾਨ ਦੇਣਾ ਚਾਹੀਦਾ ਹੈ। ਤੇ ਸਾਰਿਆਂ ਨੂੰ, ਸਾਰੇ ਸਾਡੇ ਪਠਾਨਕੋਟ ਵਾਸੀ, ਸਾਰੇ punjab ਵਾਸੀ, ਬਲਕਿ ਪੂਰੇ ਹਿੰਦੁਸਤਾਨ ਨੂੰ ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ ਆਜ਼ਾਦੀ ਦੀ ਬਹੁਤ ਬਹੁਤ ਸ਼ੁਭਕਾਮਨਾਏਂ। ਜੈ ਹਿੰਦ।